ਆਏ ਆਪਾਂ ਵਿਆਹ ਕਰਨੇ ਆਏ ਵਿਆਹ ਦਾ ਨਿਆਣਾ ਸੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਦੋਸਤੋ। ਜਲੰਧਰ ਦੇ ਵਿੱਚ ਕੱਲ ਸ਼ੀਤਲ ਅੰਗੁਰਾਲ ਦੇ ਭਤੀਜੇ ਦਾ ਕਤਲ ਕਰ ਦਿੱਤਾ ਗਿਆ ਸੀ ਤੇ ਅੱਜ ਉਹਨਾਂ ਦਾ ਅੰਤਮ ਸੰਸਕਾਰ ਕਰਨ ਵੇਲੇ ਮਾਪੇ ਟਾਹਾ ਮਾਰ-ਮਾਰ ਕੇ ਰੋਏ। ਉਹਨਾਂ ਨੇ ਆਖਿਰ ਵਿੱਚ ਕਿਹਾ ਸੀ ਕਿ ਆਪਾਂ ਨੇ ਵਿਆਹ ਕਰਨਾ ਸੀ ਤੇ ਆਹ ਕੀ ਹੋ ਗਿਆ। ਸਿਹਰਾ ਲਾ ਕੇ ਪੁੱਤ ਨੂੰ ਮਾਂ ਨੇ ਕਿਹਾ। ਸ਼ੀਤਲ ਅੰਗੁਰਾਲ ਦੇ ਭਤੀਜੇ ਦਾ ਅੱਜ ਅੰਤਮ ਸੰਸਕਾਰ ਕੇ ਭਾਵੁਕ ਹੋ ਗਿਆ ਸਾਰਾ ਦ੍ਰਿਸ਼ਟ। ਪੂਰੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ ਸਮਾਜ ਦੇ ਲੋਕਾਂ ਦੁਆਰਾ ਤੇ ਕੱਲ ਉਹਨਾਂ ਦੇ ਭਤੀਜੇ ਦਾ murder ਕੀਤਾ ਗਿਆ ਸੀ ਤੇ ਪੁਲਿਸ ਆਰੋਪੀਆਂ ਨੂੰ ਤਲਾਸ਼ ਕਰ ਰਹੀ ਹੈ। ਦੋਸਤੋ, ਅੱਜ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਕਿ ਦਿਨੇ ਦਿਹਾੜੇ murder ਕੀਤੇ ਜਾ ਰਹੇ ਨੇ। ਕੁਝ ਦਿਨਾਂ ਤੋਂ ਲਗਾਤਾਰ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ ਹੈ। ਪੰਜਾਬ ਦੇ ਵਿੱਚ ਐਸਾ ਕੋਈ ਦਿਨ ਨਹੀਂ ਜਾਂਦਾ ਜਦੋਂ ਪੰਜਾਬ ਦੇ ਵਿੱਚ ਘਟਨਾ ਐਸੀ ਵਾਪਰੀ ਨਾ ਹੋਵੇ ਕਿ ਕਤਲ, crime, ਗੁੰਡਾਗਰਦੀ ਦੀਆਂ ਘਟਨਾਵਾਂ ਆਮ ਸਾਹਮਣੇ ਦੇਖਣ ਨੂੰ ਆਉਂਦੀਆਂ ਨੇ। ਇਸੇ ਤਰ੍ਹਾਂ ਕੱਲ੍ਹ ਦੇਰ ਸ਼ਾਮ ਸ਼ੀਤਲ ਅੰਗੁਰਾਲ ਦੇ ਭਤੀਜੇ ਦਾ ਵੀ murder ਕਰ ਦਿੱਤਾ ਗਿਆ। ਉਹ ਆਮ ਆਦਮੀ ਪਾਰਟੀ ਤੋਂ ਸਾਬਕਾ ਵਿਧਾਇਕ ਸਨ। ਦੋਸਤੋ, ਜੇ ਤੁਹਾਨੂੰ ਵੀਡੀਓ ਪਸੰਦ ਆਇਆ ਤਾਂ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।